ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਰਾਮਗੜ੍ਹ ਬਾਈ ਕੋਲ ਗਾਂ ਵਿਕਾਊ ਹੈ ਜੀ, ਠੀਕ ਹੈ ਜੀ। ਤੇ ਕਰਦੇ ਆ ਬਾਈ ਜੀ ਨਾਲ ਆਪਾਂ ਗੱਲਬਾਤ, ਲੈਂਦੇ ਹਾਂ ਡਿਟੇਲ ਗਾਂ ਦੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਵੀਰ ਆਪਣਾ?
ਮੇਰਾ ਨਾਮ ਵਿੱਕੀ ਖਾਨ ਆ ਬਾਈ।
ਪਿੰਡ ਜੀ?
ਪਿੰਡ ਰਾਮਗੜ੍ਹ ਆ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਨੰਬਰ ਦੱਸੋ ਜੀ।
ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਪਝੱਤਰ ਜ਼ੀਰੋ ਸੈਂਤੀ ਚੁਰਾਸੀ।
ਹਾਂਜੀ। ਠੀਕ ਹੈ ਜੀ।
ਤੇ ਜਿਹੜਾ ਆਪਣਾ ਮੋਗੇ ਤੋਂ ਹਾਈਵੇ ਬਰਨਾਲਾ ਜਾਂਦਾ, ਇਹਦੇ ਉੱਪਰ ਹੀ ਪਿੰਡ ਆ ਸਾਡਾ ਰਾਮਗੜ੍ਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਆਪਣੇ ਨੇੜੇ ਨੇੜੇ ਕਿਹੜੇ ਪਿੰਡ ਪੈ ਜਾਂਦੇ ਜੀ?
ਪਿੰਡ ਇੱਥੇ ਨਾਲ ਸ਼ਹਿਰ ਭਦੌੜ ਪੈ ਜਾਂਦਾ ਵੀਰੇ, ਤੇ ਇੱਧਰ ਹਿੰਮਤਪੁਰਾ ਰਹਿ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਇਹਦੇ ਟੱਲੇ ਵਾਲਾ?
ਹਾਂ, ਟੱਲੇ ਵਾਲਾ।
ਠੀਕ ਹੈ ਜੀ। ਤੇ ਇਹ ਗਾਂ ਦੀ ਦੱਸੋ ਡਿਟੇਲ।
ਇਹ ਪਹਿਲਾ ਸੂਆ ਸੂਈ ਆ ਵੀਰੇ ਵੱਛੀ, ਮੂੰਹੋਂ ਹਜੇ ਦੋ ਦੰਦ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਦੁੱਧ ਤਕਰੀਬਨ ਹੁਣ ਹੋਊਗਾ ਚਵਾਈ ਦਾ ਪੰਦਰਾਂ ਸੋਲਾਂ ਕਿਲੋ। ਦੁੱਧ ਚੋਣ ਚੋਣ ਦਾ ਹੋਊਗਾ ਮਤਲਬ।
ਠੀਕ ਹੈ ਜੀ। ਠੀਕ ਹੈ। ਤੇ ਰੇਟ?
ਤੇ ਪਿੱਛੇ ਇਹਦੇ ਵੱਛੀ ਹੈਗੀ, ਫੀਮੇਲ ਕਾਫ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਦੁੱਧ ਹੁਣ ਯਾਨੀ ਪੰਦਰਾਂ ਸੋਲਾਂ ਕਿਲੋ ਹੈਗਾ ਤਿਆਰ।
ਰੇਟ ਭਰਾ ਦਾ ਕੀ ਹੈ?
ਰੇਟ ਇਹਦਾ ਸੱਠ ਹਜ਼ਾਰ ਲੈਣ ਦੇਣ ਵੀਰੇ।
ਠੀਕ ਹੈ ਜੀ। ਬੜੀ ਖੋਲ ਕੇ ਦਿਖਾਓਗੇ ਜੀ?
ਹਾਂ ਵੀਰੇ।
ਇਸ ਦਾ ਪਹਿਲੇ ਸੂਈ ਸੂਈ ਵੀ ਆ, ਬੱਸੀ ਸੋਹਣੀ ਆ, ਦੋ ਦੰਦ ਦੱਸਿਆ ਬਾਈ ਨੇ, ਮਗਰ ਹੈਗੀ ਬੱਸੀ। ਉਹ ਵੀ ਸੋਹਣੀ।
ਚਵਾਈ ਚੁਈ ਦੀ ਸਾਫ ਆ ਬਿਲਕੁਲ, ਹੱਥੀਂ ਚੋਣ ਵਾਲੀ ਆ, ਠੰਡੀ ਸੀਲ ਆ।
ਠੀਕ ਹੈ ਜੀ। ਠੀਕ ਹੈ ਜੀ। ਬੱਸੀ ਵੀ ਤੁਹਾਨੂੰ ਦਿਖਾਤੀ, ਤੋਰਾ ਤਾਰਾ ਦੇਖ ਸਕਦੇ ਹੋ। ਮੋੜ ਲਾ ਭਰਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਬੰਦ ਭਰਾ, ਬੰਦ ਬੰਦ। ਦੇਖ ਸਕਦੇ ਹੋ ਫੇਸ ਕੁਆਲਿਟੀ। ਤਸੱਲੀ ਨਾਲ ਚੋ ਕੇ ਜਾ ਸਕਦੇ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਅੱਠ ਨੌ ਦਿਨ।
ਅੱਠ ਨੌ ਦਿਨ ਹੋ ਗਏ ਬਈ ਸੂਈ ਨੂੰ। ਠੀਕ ਹੈ ਜੀ। ਬਾਈ ਨਾਲ ਕੰਟੈਕਟ ਕਰ ਲਿਓ, ਬਾਈ ਦਾ ਨੰਬਰ ਦੱਸਤਾ ਜੀ, ਬਾਕੀ ਐਡਰੈਸ ਸਾਰਾ ਦੱਸਤਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ। ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ ਚ। Okay bye.